ਮੇਰੀ ਅੱਜ ਗਰੀਬ ਜਿਹੇ ਪਰਿਵਾਰ ਦੀ, ਗਰੀਬ ਜਿਹੇ ਇਨਸਾਨ ਦੀ ਤੁਸੀਂ ਜਿਹੜੀ ਅੱਜ ਬੇਨਤੀ ਨੂੰ ਪ੍ਰਵਾਨ ਕੀਤਾ ਹੈ, ਤੇ ਅੱਜ ਮੈਂ ਇਸ ਗੱਲ ਨੂੰ ਵਾਰ-ਵਾਰ ਇਹ ਗੱਲ ਸੋਚ ਰਿਹਾ, ਕਦੀ ਸੋਚਿਆ ਨਹੀਂ ਕਿ ਤੁਹਾਡੇ ਦਰਸ਼ਨ ਦੀਦਾਰੇ ਹੋ ਜਾਣਗੇ। ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਹਾਂ। ਤੇ ਸਤਿਗੁਰਾਂ ਨੂੰ ਸਜਦਾ ਕੀਤਾ ਪ੍ਰੇਮ ਦੇ ਵਿੱਚ ਆ ਕੇ। ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਸੈਦਾ, ਪ੍ਰੇਮ ਨੇ ਵੱਸ ਦੇ ਵਿੱਚ ਕਰ ਲਿਆ, ਸਾਨੂੰ ਮਜਬੂਰ ਬਣਾਉਣ ਦਾ ਸਾਨੂੰ ਸੁਭਾਗ ਬਣ ਗਿਆ, ਕਿਉਂਕਿ ਤੇਰਾ ਪ੍ਰੇਮ ਹੈ ਤੇ ਤੇਰੀ ਸ਼ਰਧਾ ਹੈ। ਤੇ ਜਦੋਂ ਅੱਜ ਸੈਦੇ ਨੂੰ ਮੇਰੇ ਪਾਤਸ਼ਾਹ ਜੀ ਪੁੱਛਣ ਲੱਗੇ ਕਿ ਤੂੰ ਕਿਉਂ ਯਾਦ ਕਰ ਰਿਹਾ ਹੈ ਸਾਨੂੰ, ਤੇ ਸੈਦਾ ਮਲਾਹ ਕਹਿਣ ਲੱਗਿਆ ਕਿ ਪਾਤਸ਼ਾਹ, ਤੇ ਤੁਸੀਂ ਕਿਰਪਾ ਕਰ ਦਿਓ ਮੇਰੇ ਤੇ, ਤੇ ਤੁਸੀਂ ਕਿਤੇ ਆਪਣੇ ਚਰਨ ਮੇਰੀ ਬੇੜੀ ਦੇ ਵਿੱਚ ਕਿਤੇ ਪਾ ਦਿਓ, ਇਹ ਗਰੀਬ ਦੀ ਜਿਹੜੀ ਬੇੜੀ ਹੈ, ਇਹ ਪਵਿੱਤਰ ਹੋ ਜਾਵੇਗੀ ਤੇ ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਾਂਗਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਦੋਂ ਤੇਰਾ ਪ੍ਰੇਮ ਹੀ ਇੰਨਾ ਸੀ, ਤੇਰੀ ਸ਼ਰਧਾ ਹੀ ਇੰਨਾ ਸੀ ਕਿ ਜਿਹੜੇ ਤੇਰੇ ਪ੍ਰੇਮ ਦਾ ਬੰਧਨ ਸਾਨੂੰ ਅਨੰਤਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਿੱਚ ਕੇ ਲੈ ਕੇ ਆਏ। ਤੇ ਪਾ ਕੇ ਜਿੱਦਾਂ ਸੈਦਾ ਮਲਾਹ ਸਤਿਗੁਰਾਂ ਨੂੰ ਇਹ ਗੱਲ ਕਹਿ ਰਿਹਾ ਕਿ ਸਤਿਗੁਰੂ ਜੀ, ਤੁਸੀਂ ਮੇਰੀ ਬੇੜੀ ਦੇ ਵਿੱਚ ਸਵਾਰ ਹੋ ਜਾਓ ਤੇ ਮੈਂ ਤੁਹਾਨੂੰ ਸਤਲੁਜ ਦਰਿਆ ਦੀ ਸੈਰ ਕਰਵਾਉਣਾ ਚਾਹੁੰਦਾ ਹੈ। ਤੇ ਝੋਕ ਛੰਦ ਦੇ ਵਿੱਚ ਉਸ ਰੂਪ ਨੂੰ ਮੇਰੇ ਢਾਡੀ ਜਥਾ ਹੋਏ ਇਉਂ ਪੇਸ਼ ਕਰ ਰਿਹਾ।
ਦਸ਼ਮੇਸ਼ ਪਿਆਰੇ ਬੇੜੀ ਵਿੱਚ ਆਣ ਕੇ, ਸੈਦੇ ਦੇ ਦਿਲ ਦੀਆਂ ਗੱਲਾਂ ਦਿਲ ਦੇ ਵਿੱਚ ਜਾਣ ਕੇ, ਹੋ ਗਏ ਵਿਸਮਾਦ ਸਤਿਗੁਰ ਪਿਆਰੇ ਵਿੱਚ ਆਣ ਕੇ, ਹੋ ਗਏ ਵਿਸਮਾਦ ਸਤਿਗੁਰ ਪਿਆਰੇ ਵਿੱਚ ਆਣ ਕੇ। ਸਤਿਗੁਰ ਨੇ ਮਿਹਰਾਂ ਦਾ, ਸਤਿਗੁਰ ਨੇ ਮਿਹਰਾਂ ਦਾ ਮੀਂਹ ਵਰਸਾਇਆ ਏ, ਦੁਨੀਆ ਦਾ ਮਾਲਕ ਬੇੜੀ ਸੈਦੇ ਦੀ ਆਇਆ ਏ, ਦੁਨੀਆ ਦਾ ਮਾਲਕ ਬੇੜੀ ਸਹਿਤੇ ਦੀ ਆਇਆ ਏ, ਦੁਨੀਆ ਦਾ ਮਾਲਕ ਬੇੜੀ। ਸੇਵਕ ਦੇ ਸਾਹਮਣੇ ਬੈਠੀ ਸੂਰਤ ਮਨ ਮੋਹਣੀ ਏ, ਸੀਸ ਦੇ ਉੱਤੇ ਕਲਗੀ ਦੁਨੀਆ ਤੋਂ ਸੋਹਣੀ ਏ। ਰੱਜ ਰੱਜ ਕੇ ਦੀਦ ਮਿਲਾਣੇ ਸਤਿਗੁਰ ਦੇ ਪਾਉਣੇ ਨੇ, ਰੱਜ ਰੱਜ ਕੇ ਦੀਦ ਮਿਲਾਣੇ ਸਤਿਗੁਰ ਦੇ ਪਾਉਣੇ ਨੇ। ਖੁਸ਼ੀਆਂ ਦਾ ਸੂਰਜ ਚੜ੍ਹਿਆ, ਖੁਸ਼ੀਆਂ ਦਾ ਸੂਰਜ ਚੜ੍ਹਿਆ, ਦਰਸ਼ਨ ਗੁਰੂ ਪਾਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿਤੇ ਦੀ ਆਇਆ ਏ, ਦੁਨੀਆ ਦਾ ਮਾਲਕ ਬੇੜੀ ਸਹਿਤੇ ਦੀ ਆਇਆ ਏ, ਦੁਨੀਆ ਦਾ ਮਾਲਕ ਬੇੜੀ। ਕਰਮ ਦੀ ਤੱਕੜੀ ਉੱਤੇ ਪੂਰਾ ਸੱਚ ਤੋਲੇਗਾ, ਊਣਾ ਊਹਾ ਸੱਚ ਹੋਵੇ ਮੁਖ ਤੇ ਜੋ ਬੋਲੇਗਾ। ਸੇਵਕ ਲਈ ਬੂਹੇ ਸਾਰੇ ਸੱਚਖੰਡ ਦੇ ਖੋਲੇਗਾ, ਸੇਵਕ ਲਈ ਬੂਹੇ ਸਾਰੇ। ਸੇਵਕ ਦੇ ਸਿਰ ਤੇ ਹੋਇਆ, ਸੇਵਕ ਦੇ ਸਿਰ ਤੇ ਹੋਇਆ ਨਾਨਕ ਦੀ ਛਾਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿਤੇ ਦੀ ਆਇਆ ਏ।
ਪਿਆਰ ਵਿੱਚ ਭਿੱਜੀਆਂ ਗੱਲਾਂ ਸੁਣੀਆਂ ਹਜ਼ੂਰ ਨੇ, ਬਖਸ਼ੀਆਂ ਠੰਡੀਆਂ ਕਿਰਨਾਂ ਅੱਲਾ ਦੇ ਨੂਰ ਨੇ। ਜਨਮਾਂ ਜਨਮਾਂ ਦੇ ਦੁੱਖੜੇ ਹੋ ਗਏ ਅੱਜ ਦੂਰ ਨੇ। ਜਨਮਾਂ ਜਨਮਾਂ ਦੇ ਦੁੱਖੜੇ ਹੋ ਗਏ ਅੱਜ ਦੂਰ ਨੇ। ਸੇਵਕ ਨੂੰ ਸੇਵਾ ਬਖਸ਼ੀ, ਸੇਵਕ ਨੂੰ ਸੇਵਾ ਬਖਸ਼ੀ, ਮਾਣ ਵਧਾਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿ ਤੇਰੀ ਆਇਆ ਏ। ਦੁਨੀਆ ਦਾ ਮਾਲਕ ਬੇੜੀ। ਕੋਈ ਹੱਥ ਬੰਨਾ ਨਹੀਂਓ ਸਹਿਤੇ ਦਰਸ਼ਨ ਕਰਤਾਰ ਦਾ। ਤੇਜ ਨਾ ਚੱਲਿਆ ਜਾਵੇ ਸੱਚੀ ਸਰਕਾਰ ਦਾ। ਤੇਜ ਨਾ ਚੱਲਿਆ ਜਾਵੇ ਸੱਚੀ ਸਰਕਾਰ ਦਾ। ਦਿਲ ਦਾ ਸੌਦਾ ਹੋਇਆ, ਦਿਲਾਂ ਦਾ ਸੌਦਾ ਹੋਇਆ, ਪੂਰਾ ਮੁੱਲ ਲਾਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿ ਤੇਰੀ ਆਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿ ਤੇਰੀ ਆਇਆ ਏ। ਦੁਨੀਆ ਦਾ ਮਾਲਕ ਬੇੜੀ। ਕਰਮਾਂ ਨਾਲ ਹੋਣ ਦੀਦਾਰੇ ਗੁਜਰੀ ਦੇ ਲਾਲ ਦੇ, ਲਾਜ ਮੁਰੀਦਾਂ ਵਾਲੀ ਮੁਰਸ਼ਦ ਹੀ ਪਾਲਦੇ। ਉਸਨੇ ਕਾਜ ਸਵਾਰੇ ਸਾਰੇ ਦਰਬਾਰ ਦੇ, ਉਹਨੇ ਕਾਜ ਸਵਾਰੇ ਸਾਰੇ ਦਰਬਾਰ ਦੇ। ਤਾਈਓ ਜਸ ਸਤਿਗੁਰ ਜੀ ਦਾ, ਤਾਈਓ ਜਸ ਸਤਿਗੁਰ ਜੀ ਦਾ ਸੰਗਤਾਂ ਵਿੱਚ ਗਾਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿ ਤੇਰੀ ਆਇਆ ਏ। ਦੁਨੀਆ ਦਾ ਮਾਲਕ ਬੇੜੀ ਸਹਿੰਦੇ ਦੀ ਆਇਆ ਏ, ਦੁਨੀਆ ਦਾ ਮਾਲਕ ਬੇੜੀ ਹੋ।
ਅੱਜ ਮੇਰੇ ਪਾਤਸ਼ਾਹ ਸਹਿਦੇ ਦੀ ਮੰਨ ਕੇ ਬੇਨਤੀ ਨੂੰ ਸਹਿਦੇ ਦੀ ਬੇੜੀ ਦੇ ਵਿੱਚ ਸਵਾਰ ਹੋ ਗਏ ਨੇ ਤੇ ਸਹਿਦਾ ਮਲਾਹ ਮੇਰੇ ਪਾਤਸ਼ਾਹ ਨੂੰ ਸਤਲੁਜ ਦਰਿਆ ਦੀ ਸੈਰ ਕਰਵਾ ਰਿਹਾ ਹੈ। ਤੇ ਇੱਕ ਪਾਸੇ ਮੇਰੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠੇ ਨੇ ਤੇ ਆਪਣੇ ਹੱਥਾਂ ਦੇ ਨਾਲ ਬੇੜੀ ਨੂੰ ਚੱਪੇ ਲਾ ਰਿਹਾ ਤੇ ਆਪਣੇ ਨੇਤਰਾਂ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰ ਰਿਹਾ ਹੈ। ਤੇ ਦਿਮਾਗ ਦੇ ਵਿੱਚ ਭੱਜਿਆ ਹੋਇਆ ਤੱਕੀ ਜਾਂਦਾ ਕਿ ਮੈਨੂੰ ਅੱਜ ਯਕੀਨ ਨਹੀਂ ਹੋ ਰਿਹਾ ਕਿ ਮੇਰਾ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੇੜੀ ਦੇ ਵਿੱਚ ਆਪ ਸਵਾਰ ਨੇ। ਜਦੋਂ ਬੇੜੀ ਨੂੰ ਲੈ ਕੇ ਜਾਂਦਾ, ਕਦੀ ਉੱਪਰ ਨੂੰ ਲੈ ਕੇ ਜਾਂਦਾ, ਕਦੀ ਥੱਲੇ ਨੂੰ ਬੇੜੀ ਨੂੰ ਲੈ ਕੇ ਜਾਂਦਾ, ਕਦੀ ਕਿਸੇ ਕਿਨਾਰੇ ਨੂੰ ਲੈ ਕੇ ਜਾਂਦਾ ਤੇ ਨਾਲ ਨਾਲ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰ ਰਿਹਾ ਹੈ। ਤੇ ਜਦੋਂ ਅੱਜ ਕਾਫੀ ਸਮਾਂ ਹੋ ਗਿਆ ਸਤਿਗੁਰਾਂ ਨੂੰ ਸਤਲੁਜ ਦੇ ਦਰਿਆ ਦੀ ਸੈਰ ਕਰਦਿਆਂ, ਤੇ ਸਤਿਗੁਰਾਂ ਨੇ ਕਿਹਾ ਕਿ ਸਹਿਦਿਆ, ਬੇੜੀ ਹੁਣ ਕਿਸੇ ਕਿਨਾਰੇ ਤੇ ਲਾ ਦੇ, ਬਹੁਤ ਸਮਾਂ ਹੋ ਗਿਆ। ਤੇ ਸਹਿਦਾ ਕਹਿਣ ਲੱਗਿਆ ਕਿ ਸਤਿਗੁਰੂ ਜੀ, ਬਹੁਤ ਚਿਰਾਂ ਦੀ ਆਸ ਸੀ, ਭਾਵਨਾ ਸੀ, ਮੈਂ ਸਮੇਂ ਦੀ ਉਡੀਕ ਕਰ ਰਿਹਾ ਸੀ ਕਿ ਕਦੋਂ ਤੁਹਾਡਾ ਦੀਦ ਹੋਵੇਗਾ, ਕਦੇ ਤੁਹਾਡਾ ਦੀਦਾਰ ਹੋਵੇਗਾ। ਤੇ ਮੈਂ ਤੇ ਜੁਗਾਂ ਜੁਗੰਤਰਾਂ ਤੋਂ ਤੜਫਦਾ ਸੀ ਤੇ ਤੁਸੀਂ ਤੇ ਬੜੀ ਛੇਤੀ ਕਾਹਲੀ ਕਰ ਲਈ, ਥੋੜ੍ਹਾ ਜਿਹਾ ਸਮਾਂ ਹੋਰ ਰੁਕ ਜਾਇਓ। ਤੇ ਜਦੋਂ ਥੋੜ੍ਹਾ ਜਿਹਾ ਸਮਾਂ ਹੋਰ ਮੇਰੇ ਪਾਤਸ਼ਾਹ ਜੀ ਰੁਕੇ ਤੇ ਉਸ ਤੋਂ ਬਾਅਦ ਫਿਰ ਬੇੜੀ ਜਿਹੜੀ ਕਦੀ ਉੱਪਰ ਲੈ ਕੇ ਜਾਵੇ, ਕਦੀ ਕਿਨਾਰੇ ਤੇ ਲੈ ਕੇ ਜਾਵੇ, ਕਦੀ ਸਤਿਗੁਰਾਂ ਨੂੰ ਸਮੁੰਦਰ ਦੇ ਵਿੱਚ ਸਤਲੁਜ ਦੇ ਵਿੱਚ ਘੁਮਾ ਰਹੇ ਨੇ। ਤੇ ਜਦੋਂ ਕਾਫੀ ਸਮਾਂ ਹੋ ਗਿਆ, ਸ਼ਾਮਾਂ ਢਲ ਗਈਆਂ ਨੇ, ਤੇ ਮੇਰੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਸਹਿਦਿਆ, ਅੰਮ੍ਰਿਤ ਵੇਲਿਆਂ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲੇ ਹਾਂ, ਸ਼ਾਮਾਂ ਪੈ ਗਈਆਂ, ਬਹੁਤ ਦੂਰ ਦੂਰ ਤੋਂ ਜਿਹੜੀਆਂ ਸਿੱਖ ਸੰਗਤਾਂ ਦਰਸ਼ਨਾਂ ਦੇ ਵਾਸਤੇ ਆਉਂਦੀਆਂ ਨੇ। ਇਹ ਸਿੱਖ ਦਾ ਸੁਭਾਅ ਨਹੀਂ ਬਣਦਾ ਕਿ ਜਿਹੜੀਆਂ ਸੰਗਤਾਂ ਖਾਲੀ ਹੱਥ ਮੁੜ ਕੇ ਜਾਣ, ਕਿ ਹੁਣ ਅਸੀਂ ਥੋੜ੍ਹੇ ਜਿਹੇ ਸਮੇਂ ਤੋਂ ਮਜਬੂਰ ਹਾਂ, ਹੁਣ ਬੇੜੀ ਨੂੰ ਕਿਨਾਰੇ ਤੇ ਲਾ ਦੇ। ਤੇ ਜਦੋਂ ਬੇੜੀ ਕਿਨਾਰੇ ਤੇ ਲਾਈ, ਮੰਨ ਕੇ ਹੁਕਮ ਪਾਤਸ਼ਾਹ ਦਾ, ਤੇ ਮੇਰੇ ਪਾਤਸ਼ਾਹ ਜੀ ਬੇੜੀ ਦੇ ਵਿੱਚੋਂ ਉਤਰੇ ਨੇ ਤੇ ਸਹਿਦੇ ਨੂੰ ਕਹਿਣ ਲੱਗੇ ਕਿ ਸਹਿਦਿਆ, ਤੇਰੀ ਅਰਦਾਸ, ਤੇਰੀ ਭਾਵਨਾ ਅੱਜ ਪੂਰੀ ਹੋ ਗਈ। ਤੇ ਸਹਿਦੇ ਨੇ ਆਪਣਾ ਸੀਸ ਸਤਿਗੁਰਾਂ ਦੇ ਚਰਨਾਂ ਦੇ ਉੱਤੇ ਟਿਕਾ ਦਿੱਤਾ ਤੇ ਕਹਿਣ ਲੱਗਾ ਕਿ ਸਤਿਗੁਰੂ ਜੀ, ਕਿਰਪਾ ਕਰਿਓ, ਰਹਿਮਤ ਬਖਸ਼ਿਸ਼ ਕਰਿਓ, ਕਿਤੇ ਫੇਰ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ।
ਤੇ ਜਦੋਂ ਮੇਰੇ ਪਾਤਸ਼ਾਹ ਨੇ ਆਪਣੇ ਸਿੰਘਾਂ ਨੂੰ ਕਿਹਾ ਕਿ ਸੈਦਾ ਸਵੇਰ ਤੋਂ ਸਾਨੂੰ ਸੈਰ ਕਰਾ ਰਿਹਾ, ਇਹਦੀ ਜਿਹੜੀ ਮਜ਼ਦੂਰੀ ਬਣਦੀ ਹੈ ਤੇ ਉਹ ਦੇ ਦਿਓ। ਕੁਝ ਕੁ ਮੋਹਰਾਂ ਮੇਰੇ ਪਾਤਸ਼ਾਹ ਨੇ ਸੈਦੇ ਦੀ ਝੋਲੀ ਦੇ ਵਿੱਚ ਪਾਉਣ ਲੱਗੇ ਤੇ ਸੈਦੇ ਨੇ ਹੱਥ ਜੋੜ ਕੇ ਗੱਲ ਕਹਿਤੀ ਕਿ ਸਤਿਗੁਰੂ ਜੀ, ਮੈਨੂੰ ਕਿਉਂ ਸ਼ਰਮਿੰਦਾ ਕਰ ਰਹੇ ਹੋ? ਤੇ ਮਹਾਰਾਜ ਜੀ ਕਹਿਣ ਲੱਗੇ ਕਿ ਸੈਦਿਆ, ਇਹ ਤੇਰੀ ਮਜ਼ਦੂਰੀ ਬਣਦੀ ਹੈ। ਤੇ ਸੈਦਾ ਕਹਿਣ ਲੱਗਿਆ ਕਿ ਸਤਿਗੁਰੂ ਜੀ, ਇੱਕ ਮਲਾਹ ਦੂਜੇ ਮਲਾਹ ਦੇ ਕੋਲੋਂ ਕਦੀ ਕੋਈ ਮਜ਼ਦੂਰੀ ਨਹੀਂ ਲੈਂਦਾ। ਇਹ ਗੱਲਾਂ ਜਦੋਂ ਸਿੰਘਾਂ ਨੇ ਸੁਣੀਆਂ, ਥੋੜ੍ਹੇ ਜਿਹੇ ਗਰਮ ਹੋਏ ਤੇ ਉਹ ਤੇ ਆਪ ਘਟ ਘਟ ਕੇ ਅੰਤਰ ਕੀ ਜਾਣਤ ਤੇ। ਤੇ ਫਿਰ ਪਾਤਸ਼ਾਹ ਕਹਿਣ ਲੱਗੇ ਕਿ ਕਿਵੇਂ? ਕਹਿੰਦੇ ਅਸੀਂ ਦੁਨੀਆ ਦੇ ਮਲਾਹ ਨੇ, ਤੁਸੀਂ ਕੁੱਲ ਕਾਇਨਾਤ ਦੇ ਮਲਾਹ ਹੋ। ਜਦੋਂ ਮੈਂ ਤੁਹਾਡੀ ਬੇੜੀ ਦੇ ਵਿੱਚ ਆਵਾਂਗਾ ਤੇ ਤੁਸੀਂ ਮੈਨੂੰ ਇਸ ਭਵ ਸਾਗਰ ਦੇ ਵਿੱਚੋਂ ਪਾਰ ਕਰਵਾ ਦਿਓ। ਇਹ ਹੈ ਗੱਲ ਸ਼ਰਧਾ ਤੇ ਭਾਵਨਾ ਦੀ। ਇੱਕ ਪਾਸੇ ਸਤਿਗੁਰੂ ਜੀ ਨੂੰ ਕਹਿ ਰਿਹਾ ਕਿ ਮੈਂ ਇਸ ਦੁਨੀਆ ਦਾ ਮਲਾਹ ਹਾਂ, ਬੇੜੀ ਦਾ ਮਲਾਹ, ਮੈਂ ਤੁਹਾਨੂੰ ਸੈਰ ਕਰਵਾਈ ਤੇ ਤੁਸੀਂ ਇਸ ਦੇ ਬਦਲੇ ਮੈਨੂੰ ਉਸ ਬੇੜੇ ਦੇ ਵਿੱਚੋਂ, ਭਵ ਸਾਗਰ ਦੇ ਵਿੱਚੋਂ ਪਾਰ ਕਰਾ ਦਿਓ। ਇਹ ਹੈ ਅਰਦਾਸ, ਇਹ ਹੈ ਭਾਵਨਾ। ਜੇ ਸਾਡੀ ਸਤਿਗੁਰਾਂ ਦੇ ਨਾਲ ਕਿਤੇ ਸ਼ਰਧਾ ਭਾਵਨਾ ਜੁੜ ਜਾਵੇ ਤੋ ਆਪ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ। ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਸੁਖਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ, ਰਣਜੀਤ ਸਿੰਘ ਜੀ, ਕੁਲਦੀਪ ਸਿੰਘ ਜੀ, ਹਰਚੰਦ ਸਿੰਘ ਜੀ, ਜੋਰਾਵਰ ਸਿੰਘ ਜੀ, ਕ੍ਰਿਸ਼ਨ ਸਿੰਘ ਜੀ, ਇੱਥੋਂ ਦੇ ਹੈੱਡ ਗ੍ਰੰਥੀ ਸ਼ੇਰ ਸਿੰਘ ਜੀ, ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਕੇਵਲ ਤੇ ਕੇਵਲ ਅੱਜ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਕਵਿਤਾ ਕਹਿ ਕੇ ਕੇਵਲ ਦਾ ਜਾਚਕ ਹੋ ਜਾਣਾ, ਕਿਉਂਕਿ ਕੇਵਲ ਤੇ ਕੇਵਲ ਮੇਰੇ ਕੋਲ 5 ਮਿੰਟ ਬਚਦੇ ਨੇ। 5 ਮਿੰਟ ਦੇ ਬਾਅਦ ਇੱਕ ਕਵਿਤਾ ਕਹਿ ਕੇ ਨਾਲ ਹੀ ਆਨੰਦ ਸਾਹਿਬ ਸ਼ੁਰੂ ਕਰ ਦੇਣਾ ਤੇ ਉਸ ਤੋਂ ਨਾਲ ਹੀ ਅਰਦਾਸ ਬੇਨਤੀ ਹੁਕਮਨਾਮਾ ਆਪ ਸਭ ਸੰਗਤਾਂ ਨੇ ਸਰਵਣ ਕਰਕੇ ਜਾਣਾ ਜੀ। ਕਿਉਂਕਿ ਅੱਜ ਦੇ ਹਾਲਾਤ ਇਹੋ ਜਿਹੇ ਦੇਖ ਲਿਆ ਕਿ ਜਿਸ ਪੰਜਾਬ ਨੂੰ ਸੋਨੇ ਦੀ ਚਿੜੀ ਆਖਿਆ ਜਾਂਦਾ ਸੀ, ਅੱਜ ਸਿੱਖਾਂ ਦੇ ਘਰਾਂ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਨੌਜਵਾਨੀ ਹੈ ਉਹ ਦਿਨ ਪਰ ਦਿਨ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਖੁੱਭੀਆਂ ਜਾ ਰਹੀਆਂ ਨੇ। ਹਰ ਘਰ ਦੇ ਵਿੱਚ ਇੱਕ ਇੱਕ ਪੁੱਤਰ ਹੈ, ਤੇ ਜਦੋਂ ਉਹੀ ਪੁੱਤਰ ਕਿਤੇ ਮਾੜੀ ਕੁਸੰਗਤ ਦੇ ਵਿੱਚ ਪੈ ਕੇ ਨਸ਼ੇ ਦਾ ਆਦੀ ਬਣ ਜਾਂਦਾ ਹੈ, ਤੇ ਜਦੋਂ ਸ਼ਾਮ ਨੂੰ ਆਂਦਾ, ਡਿੱਗਦਾ ਪੈਂਦਾ ਆਂਦਾ, ਕਦੀ ਚੱਕ ਕੇ ਲਿਆਣਾ ਪੈਂਦਾ, ਤੇ ਮਾਵਾਂ ਆਪਣੀਆਂ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋਂਦੀਆਂ ਨੇ। ਤੇ ਦੂਜੇ ਪਾਸੇ ਜੋ ਸਾਡਾ ਵਿਰਸਾ ਸੀ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਕੋਈ ਸਮਾਂ ਹੁੰਦਾ ਸੀ ਜਦੋਂ ਸਾਡੀਆਂ ਧੀਆਂ ਘਰ ਦੀ ਦਹਿਲੀਜ਼ ਨੂੰ ਪਾਰ ਕਰਦੀਆਂ ਸਨ ਤੇ ਉਹ ਆਪਣੇ ਸੀਸ ਨੂੰ ਕੱਜ ਕੇ ਜਾਂਦੀਆਂ ਸਨ, ਪਰ ਅੱਜ ਸਾਡੇ ਨੌਜਵਾਨ ਵੀਰਾਂ ਦੇ ਸਿਰਾਂ ਦੇ ਉੱਤੇ ਜਿਹੜੀਆਂ ਪੱਗਾਂ ਦਿਨ ਪਰ ਦਿਨ ਉਤਰਦੀਆਂ ਜਾ ਰਹੀਆਂ ਨੇ।
ਕੀ ਹੋ ਗਿਆ ਸਿੱਖਾਂ ਦੇ ਮੁੰਡਿਆਂ ਨੂੰ, ਪੱਗਾਂ ਲਾਹ ਕੇ ਟੋਪੀਆਂ ਪਾਈ ਫਿਰਦੇ, ਸਿਰਾਂ ਵੱਟੇ ਸਰਦਾਰੀਆਂ ਅਸਾਂ ਲਈਆਂ, ਇਹ ਭਾ ਭੰਗ ਦੀ ਇਹ ਗਵਾਈ ਫਿਰਦੇ। ਪੱਗਾਂ ਖਾਤਰ ਸਿਰਾਂ ਦੇ ਮੁੱਲ ਪੈ ਗਏ, ਪੱਗਾਂ ਖਾਤਰ ਸਿਰਾਂ ਦੇ ਮੁੱਲ ਪੈ ਗਏ, ਇਹ ਸਿਰਾਂ ਤੋਂ ਹੀ ਪੱਗਾਂ ਲਾਹੀ ਫਿਰਦੇ, ਇਹ ਸਿਰਾਂ ਤੋਂ ਹੀ ਪੱਗਾਂ ਲਾਹੀ ਫਿਰਦੇ।
ਅੱਜ ਸਾਨੂੰ ਥੋੜ੍ਹਾ ਜਿਹਾ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਜ਼ਰੂਰਤ ਹੈ ਕਿ ਅਸੀਂ ਆਪਣੇ ਆਪਣੇ ਨਗਰਾਂ ਦੇ ਵਿੱਚ ਥੋੜ੍ਹਾ ਜਿਹਾ ਪਹਿਰਾ ਲਾ ਕੇ ਰੱਖੀਏ ਕਿ ਨਸ਼ੇ ਨੂੰ ਨੱਥ ਪਾਈ ਜਾਵੇ ਤੇ ਜਿਹੜੀਆਂ ਸਾਡੀਆਂ ਆਪਣੀਆਂ ਬੱਚੀਆਂ ਨੇ, ਧੀਆਂ ਨੇ, ਇਹਨਾਂ ਦੇ ਸੀਸ ਦੇ ਉੱਤੇ ਗਿਆਨੀ ਸੁਰਿੰਦਰ ਸਿੰਘ ਹੀਰਾ ਬੜਵੇ ਦਾ ਢਾਡੀ ਜਥਾ ਇਹ ਪੇਸ਼ ਕਰ।
ਦਿਨੋਂ ਦਿਨ ਜਾਂਦੀਆਂ ਨੇ ਮੁੱਕੀਆਂ, ਮੁੱਕੀਆਂ ਨੇ ਸਿੰਘੋ ਸਰਦਾਰੀਆਂ। ਦਿਨੋਂ ਦਿਨ ਜਾਂਦੀਆਂ ਨੇ ਮੁੱਕੀਆਂ, ਮੁੱਕੀਆਂ ਨੇ ਸਿੰਘੋ ਸਰਦਾਰੀਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਪਾਈਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਪਾਲੀਆਂ। ਪੰਜਵੇਂ ਗੁਰਾਂ ਦੇ ਇਤਿਹਾਸ ਨੂੰ ਗੌਰ ਨਾਲ ਨਹੀਂ ਤੂੰ ਕਦੇ ਪੜ੍ਹਿਆ।
ਰੱਖ ਲਈ ਸੀ ਲਾਜ ਚੁੰਨੀ ਪੱਗ ਦੀ, ਤੱਤੀਆਂ ਲੋਹਾਂ ਤੇ ਗੁਰੂ ਚੜਿਆ। ਰੱਖ ਲਈ ਸੀ ਲਾਜ ਚੁੰਨੀ ਪੱਗ ਦੀ, ਤੱਤੀਆਂ ਲੋਹਾਂ ਤੇ ਗੁਰੂ ਚੜਿਆ। ਸਿੱਖੀ ਵਾਲੀ ਨੀ ਸਿੰਘ ਰੱਖ ਕੇ ਮਾਰ ਗਈਆਂ ਰੂਹਾਂ ਸੀ ਉਡਾਰੀਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ। ਨੌਵੇਂ ਗੁਰਾਂ ਰੱਖੀ ਪੱਗ ਹਿੰਦ ਦੀ, ਦਿੱਲੀ ਵਿੱਚ ਜਾ ਕੇ ਸੀਸ ਵਾਰਿਆ। ਮਾਰ ਤਲਵਾਰ ਸੀਸ ਕੱਟ ਦੇ, ਸੁਣ ਮੇਰੀ ਗੱਲ ਹਥਿਆਰਿਆ। ਮਾਰ ਤਲਵਾਰ ਸੀਸ ਕੱਟ ਦੇ, ਸੁਣ ਮੇਰੀ ਗੱਲ ਹਥਿਆਰਿਆ। ਅੱਖੀਂ ਡਿੱਠਾ ਹਾਲ ਜਿਹਨੇ ਦੇਖਿਆ, ਉਹ ਤਾਂ ਕਹਿਣਾ ਖੇਡਾਂ ਨੇ ਨਿਆਰੀਆਂ। ਦਿਲੋਂ ਵੀ ਨੇ ਜਾਂਦੀਆਂ ਨੇ ਮੁੱਕੀਆਂ, ਮੁੱਕੀਆਂ ਨੇ ਸਿੰਘੋ ਸਰਦਾਰੀਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ। ਪਾੜਾ ਜਿਹੜਾ ਸਾਕਾ ਸਰਹੰਦ ਨੂੰ, ਕੌਮਾਂ ਜਿਉਂਦੀਆਂ ਨੇ ਨਾਲ ਕੁਰਬਾਨੀਆਂ। ਲਾਲ ਗੁਰਾਂ ਦੇ ਸ਼ਹੀਦ ਹੋਏ ਹੱਸ ਕੇ, ਕੰਧਾਂ ਸਦਾ ਤੱਕ ਰਹਿਣੀਆਂ ਨਿਸ਼ਾਨੀਆਂ। ਲਾਲ ਗੁਰਾਂ ਦੇ ਸ਼ਹੀਦ ਹੋਏ ਹੱਸ ਕੇ, ਕੰਧਾਂ ਸਦਾ ਤੱਕ ਰਹਿਣੀਆਂ ਨਿਸ਼ਾਨੀਆਂ। ਲਿਖਦਾ ਭਾਨ ਮਜਾਰੀਆਂ, ਆਈ ਚਿੱਠੀ ਜਦੋਂ ਕਰ ਲਈਆਂ ਤਿਆਰੀਆਂ। ਦਿਨੋਂ ਮਿਨ ਜਾਂਦੀਆਂ ਨੇ ਮੁੱਕੀਆਂ, ਮੁੱਕੀਆਂ ਨੇ ਸਿੰਘੋ ਸਰਦਾਰੀਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ। ਬੀਬੀਆਂ ਨਾ ਲੈਣ ਚੁੰਨੀ ਸਿਰਾਂ ਤੇ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ। ਗੱਭਰੂ ਵੀ ਕਹਿਣ ਪੱਗਾਂ ਭਾਰੀਆਂ, ਗੱਭਰੂ ਵੀ ਕਹਿਣ ਪੱਗਾਂ ਭਾਰੀਆਂ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਇਤਿਹਾਸ ਨੂੰ ਬਖਸ਼ਦਿਆਂ ਕੋਲੋਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰਨੀ। ਆਪ ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਤਹਿ ਦਿਲੋਂ ਧੰਨਵਾਦ ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਆਪ ਸਿੱਖ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਾਏ ਨੇ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਚਰਨਾਂ ਦੇ ਵਿੱਚ ਖੜ ਕੇ ਇਤਿਹਾਸ ਨੂੰ ਬਚਣ ਦੀ ਬਲ ਤੇ ਉੱਦਮ ਬਖਸ਼ਿਸ਼ ਕੀਤਾ। ਇਹ ਤੁਹਾਡਾ ਆਪਣਾ ਜਾਣਿਆ ਪਛਾਣਿਆ ਢਾਡੀ ਜਥਾ, ਢਾਡੀ ਹਰਵਿੰਦਰ ਕੌਰ ਖਾਲਸਾ ਨਗਰ ਤਖਤਗੜ੍ਹ ਤੋਂ, ਢਾਡੀ ਨਵਨੀਤ ਕੌਰ ਤਖਤਗੜ੍ਹ ਤੋਂ ਤੇ ਸਰੰਗੀ ਤੇ ਮੇਰਾ ਛੋਟਾ ਵੀਰ ਨਵਨੀਤ ਸਿੰਘ ਅਗੰਮਪੁਰ ਤੋਂ ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਦਾਸ ਗਿਆਨੀ ਸੁਰਿੰਦਰ ਸਿੰਘ ਹੀਰਾ, ਪਿੰਡ ਤੇ ਡਾਕਖਾਨਾ ਬੜਵਾ। ਜਦੋਂ ਵੀ ਤੁਸੀਂ ਨੂਰਪੁਰ ਬੇਦੀ, ਬੁੰਗਾ ਸਾਹਿਬ ਤੋਂ ਨੂਰਪੁਰ ਬੇਦੀ ਰੋਡ ਤੇ ਜਾਂਦੇ ਤੇ 70 ਕਿਲੋਮੀਟਰ ਦੀ ਰੇਂਜ ਦੇ ਵਿੱਚ ਵਸਦਾ ਨਗਰ ਹੈ। ਕਿਸੇ ਵੀ ਧਾਰਮਿਕ ਸਮਾਗਮ ਦੇ ਲਈ ਜਥੇ ਦੀ ਲੋੜ ਪੈਂਦੀ ਹੈ ਤੇ ਜਥੇ ਦਾ ਸੰਪਰਕ ਨੰਬਰ ਤੁਸੀਂ ਜਥੇ ਦੇ ਪਾਸੋਂ ਲੈ ਸਕਦੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਆਪਾਂ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਜਥੇ ਦੀ ਜ਼ਬਾਨੀ ਸਰਵਣ ਕਰੀਏ।
ਰਾਮ ਕੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਸੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਇੱਛਾ ਸਭ ਪੁਜਾਈਆਂ। ਸਦਾ ਕਾਲਾ ਚਿਤ ਕਰ ਧਾਰੀਐ, ਪੰਜ ਦੂਤ ਤੁਧ ਪਰ ਕੀਤੇ, ਕਾਲ ਕੰਟਕ ਮਾਰਿਆ। ਤੋਰ ਕਰਮ ਪਾਇਆ ਤੁਧ ਜਿਨ ਬਖਸ਼ੇ, ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਨਿਤ ਘਰ ਅਨਹਦ ਵਾਜੇ। ਆਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪੁਨੀਤ ਕਹੈ ਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਮੰਤੇ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਆਪਣੇ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤੀ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ, ਨੇੜੇ ਤੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ।